ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਲੁਧਿਆਣਾ ਜਿਮਨੀ ਚੋਣਾਂ ਲਈ ਪ੍ਰਚਾਰ ਜ਼ੋਰਾਂ ਤੇ, ਡਾਕਟਰ ਧਰਮਵੀਰ ਗਾਂਧੀ ਨੇ ਘੇਰੀ ਆਮ ਆਦਮੀ ਪਾਰਟੀ, ਦਿੱਲੀ ਦੀ ਲੀਡਰਸ਼ਿਪ ਤੇ ਸਾਧੇ ਨਿਸ਼ਾਨੇ। ਪੰਜਾਬ ਸਰਕਾਰ ਦਾ ਵੱਡਾ ਦਾਅਵਾ, ਅਨੁਸੂਚਿਤ ਜਾਤੀ ਨਾਲ ਸੰਬੰਧਿਤ ਲੋਕਾਂ ਦੇ ਕਰਜ਼ੇ ਮੁਆਫ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀ ਜਾਣਕਾਰੀ। ਮੰਤਰੀ ਤਰੁਣਪ੍ਰੀਤ ਸੌਂਦ ਦਾ ਰਵਨੀਤ ਬਿੱਟੂ ਤੇ ਨਿਸ਼ਾਨਾ, ਕਿਹਾ ਬਿੱਟੂ ਨੇ ਇਮਾਨ ਵੇਚ ਕੇ ਜੁਆਇਨ ਕੀਤੀ ਭਾਜਪਾ, ਲੁਧਿਆਣਾ ਜਿਮਨੀ ਚੋਣਾਂ ਦੌਰਾਨ ਭਖੀ ਸਿਆਸਤ। ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਾਰਵਾਈ, ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਹੈਰੋਇਨ ਸਮੇਤ ਦੋ ਨਸ਼ਾ ਤਸਕਰ ਕਾਬੂ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਸਰਕਾਰ ਨੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਲੋਕਾਂ ਦੇ ਕਰਜ਼ੇ ਮੁਆਫ ਕਰਨ ਦਾ ਫੈਸਲਾ ਕੀਤਾ। ਇਸ ਦੇ ਚੱਲਦਿਆਂ Punjab S C Land Development and Finance Corporation the loan ਭਰਨ ਤੋਂ ਅਸਮਰਥ ਲੋਕਾਂ ਦਾ ਕਰਜ਼ਾ ਮੁਆਫ ਕੀਤਾ ਗਿਆ, ਜਿਹਦੀ ਜਾਣਕਾਰੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਦਿੱਤੀ ਗਈ ਹੈ।
ਅੱਜ ਪੰਜਾਬ ਦੇ ਅਨੁਸੂਚਿਤ ਜਾਤੀ, ਜਨਜਾਤੀ ਯਾਨੀ ਕਿ ਦਲਿਤ ਭਾਈਚਾਰੇ ਦੇ ਉਹਨਾਂ ਲਾਭਪਾਤਰੀਆਂ ਨੂੰ ਜਿਹੜੇ ਲਗਭਗ ਉੱਨੀ ਸੌ ਇਕਹੱਤਰ ਤੋਂ ਲੈ ਕੇ ਵੀਹ ਸੌ ਵੀਹ ਤੱਕ, ਯਾਨੀ ਕਿ ਇਕੱਤੀ ਮਾਰਚ ਵੀਹ ਸੌ ਵੀਹ ਤੱਕ ਕਿਸੇ ਨਾ ਕਿਸੇ ਕਾਰਨ ਕਰਕੇ ਅਨੁਸੂਚਿਤ ਜਾਤੀਆਂ ਜਿਹੜੀ ਫਾਈਨਾਂਸ ਕਾਰਪੋਰੇਸ਼ਨ ਆ, ਅਨੁਸੂਚਿਤ ਜਾਤੀਆਂ ਫਾਈਨਾਂਸ ਕਾਰਪੋਰੇਸ਼ਨ ਆ, ਉਹਦਾ ਆਪਣਾ ਲੋਨ ਭਰਨ ਤੋਂ, ਆਪਣਾ ਕਰਜ਼ਾ ਉਤਾਰਨ ਤੋਂ ਜਿਹੜੇ ਅਸਫਲ ਰਹੇ ਸੀ ਕਿਸੇ ਬਿਮਾਰੀ ਦੇ ਕਾਰਨ, ਕਿਸੇ ਕੁਦਰਤੀ ਮਾਰ ਦੇ ਕਾਰਨ, ਅੱਜ ਉਹਨਾਂ ਸਾਰੇ ਸੰਤਾਲੀ ਸੌ ਸਤਾਈ ਲਾਭਪਾਤਰੀਆਂ ਨੂੰ ਨੋ ਡਿਊ ਸਰਟੀਫਿਕੇਟ ਬਣਨ ਦਾ ਕੰਮ ਸ਼ੁਰੂ ਹੋਇਆ, ਕਿਉਂਕਿ ਉਹਨਾਂ ਦਾ ਜਿਹੜਾ ਲੋਨ ਸੀ ਉਹਦੀ ਕੰਪਲੀਟ ਲੋਨ ਵੇਵਰ ਹੋਈ ਆ। ਇਕੱਤੀ ਮਾਰਚ ਵੀਹ ਸੌ ਵੀਹ ਤੱਕ ਸ਼ਡਿਊਲ ਕਾਸਟ ਫਾਈਨਾਂਸ਼ੀਅਲ ਕਾਰਪੋਰੇਸ਼ਨ ਦੇ ਸਾਰੇ ਕਰਜ਼ੇ, ਜਿਹਦੇ ਵਿੱਚ ਹੈਂਡੀਕੈਪ ਵੀ ਆਉਂਦੇ ਨੇ, ਅਨੁਸੂਚਿਤ ਜਾਤੀਆਂ ਦੇ ਸਾਰੇ ਬੈਨੀਫੀਸ਼ੀਅਰੀ ਆਉਂਦੇ ਨੇ, ਉਹ ਮਾਫ ਕੀਤਾ ਗਿਆ। ਉਹਨੇ ਸਾਰੇ ਵਰਗਾਂ ਨੂੰ ਅੱਜ ਇਹ ਸਰਟੀਫਿਕੇਟ ਦੇਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ, ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ। ਅੱਜ ਉਹਨਾਂ ਨਾਲ ਉਹਨੇ ਦਿਲ ਦੀਆਂ ਗੱਲਾਂ ਵੀ ਕੀਤੀਆਂ। ਲਗਭਗ ਉਹਨਾਂ ਨੇ ਸਾਰਾ ਪੁਰਾਣਾ ਦੱਸਿਆ ਕਿਸ ਤਰ੍ਹਾਂ ਇਹ ਕਰਜ਼ਾ ਚੜ੍ਹਿਆ। ਪਰ ਲੇਕਿਨ ਸਭ ਤੋਂ ਖੁਸ਼ੀ ਦੀ ਗੱਲ ਆ ਕਿ ਅਨੁਸੂਚਿਤ ਜਾਤੀਆਂ ਜਿਹੜੀ ਵਿੱਤ ਕਾਰਪੋਰੇਸ਼ਨ ਆ, ਉਹਦਾ ਰਿਕਵਰੀ ਰੇਟ ਜਿਹੜਾ ਉਹ ਚੁਰਾਸੀ ਪਰਸੈਂਟ ਆ। ਯਾਨੀ ਇਹ ਬਹੁਤ ਵੱਡੀ ਗੱਲ ਆ ਕਿ ਜਿਹੜੇ ਮਿਹਨਤਕਸ਼ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਆਪਣਾ ਕਰਜ਼ਾ ਲੈ ਕੇ, ਜਿਨ੍ਹਾਂ ਨੇ ਕਿਸੇ ਨੇ ਪਸ਼ੂ ਪਾਲਣ ਦਾ ਕੰਮ, ਕਿਸੇ ਨੇ ਖੱਟੀ ਬੁਣਨ ਦਾ ਕੰਮ, ਕਿਸੇ ਨੇ ਹੋਰ ਕੰਮ ਉਹ ਸ਼ੁਰੂ ਕੀਤਾ ਸੀਗਾ, ਉਹਦੇ ਚੁਰਾਸੀ ਫੀਸਦੀ ਚੁਰਾਸੀ ਫੀਸਦੀ ਜਿਹੜਾ ਉਹ ਕਰਜ਼ਾ ਉਤਾਰ ਰਹੇ ਸੀ, ਪਰ ਲੇਕਿਨ ਸੋਲਾਂ ਫੀਸਦੀ ਲੋਕ ਸੀਗੇ ਜਿਨ੍ਹਾਂ ਦਾ ਕਰਜ਼ਾ ਮੋੜਨ ਤੋਂ ਅਸਮਰੱਥ ਸੀਗੇ, ਕੋਈ ਨਾ ਕੁਦਰਤੀ ਮਾਰ ਦੇ ਕਾਰਨ, ਕੋਈ ਹੋਰ ਕਾਰਨ ਦੇ ਕਰਕੇ। ਅੱਜ ਉਹ ਮਾਫ ਹੋਇਆਗਾ। ਪੂਰੇ ਪੰਜਾਬ ਦੇ ਅੰਦਰ ਇਹ ਸਾਰੇ ਸਰਟੀਫਿਕੇਟ ਜਿਹੜੇ ਨੇ ਆਉਣ ਵਾਲੇ ਸਮੇਂ 'ਚ ਵੰਡੇ ਜਾਣਗੇ।
ਲੁਧਿਆਣਾ 'ਚ ਵਿਧਾਨ ਸਭਾ ਦੀ ਜਿਮਨੀ ਚੋਣ ਲਈ ਸਿਆਸੀ ਧਿਰਾਂ ਆਪਣੇ ਉਮੀਦਵਾਰ ਦੇ ਹੱਕ 'ਚ ਡਟੀਆਂ ਹੋਈਆਂ ਨੇ। ਵੱਡੇ ਲੀਡਰ ਸ਼ਹਿਰਾਂ 'ਚ ਡੇਰੇ ਲਗਾ ਕੇ ਬੈਠੇ ਹੋਏ ਨੇ। ਇਸ ਦੇ ਚੱਲਦਿਆਂ ਲੁਧਿਆਣਾ ਪਹੁੰਚੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਥੇ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਹੱਕ 'ਚ ਵੋਟਾਂ ਮੰਗੀਆਂ, ਉੱਥੇ ਹੀ ਵਿਰੋਧੀਆਂ ਤੇ ਜੰਮ ਕੇ ਰਗੜੇ ਲਾਏ।
ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੇ ਸਿਆਸਤ ਨੂੰ ਭਖਾ ਦਿੱਤਾ ਹੈ। ਲੀਡਰ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਤੇ ਦੂਜੇ ਪਾਸੇ ਸਿਆਸੀ ਬਿਆਨਬਾਜ਼ੀ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਲੁਧਿਆਣਾ ਜ਼ਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਵਾਸਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ। ਇਸ ਦੌਰਾਨ ਭਗਵੰਤ ਮਾਨ ਨੇ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਸਾਧੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਵਿਰੋਧੀਆਂ ਦਾ ਹੰਕਾਰ ਬੋਲ ਰਿਹਾ ਹੈ। ਇੱਕ ਪਾਸੇ ਪਿਆਰ ਨਾਲ ਵੋਟਾਂ ਮੰਗਣ ਵਾਲੇ ਨੇ ਤੇ ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ। ਉਹਨਾਂ ਕਿਹਾ ਕਿ ਫੈਸਲਾ ਲੋਕਾਂ ਨੇ ਕਰਨਾ ਹੈ।
ਸੋ ਮੈਂ ਤੁਹਾਡੇ ਕੋਲੇ ਆਇਆ ਰਿਸ਼ੀ ਨਗਰ ਕਿ ਤੁਸੀਂ, ਤੁਹਾਨੂੰ ਪਤਾ ਹੈ, ਸਾਰੇ ਵੈਲ ਅਵੇਅਰ ਹੋ, ਕੋਈ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਪੜ੍ਹੇ ਲਿਖੇ ਲੋਕ ਹੋ, ਕਿ ਉੱਨੀ ਤਰੀਕ ਨੂੰ ਇੱਕ ਬਾਈ ਇਲੈਕਸ਼ਨ ਆ ਗਈ। ਪ੍ਰਮਾਤਮਾ ਦਾ ਇੱਕ ਭਾਣਾ ਸੀ ਕਿ ਗੋਗੀ ਜੀ ਸਾਡੇ ਵਿੱਚ ਨਹੀਂ ਰਹੇ, ਉਹਨੂੰ ਕੋਈ ਟਾਲ ਨਹੀਂ ਸਕਦਾ, ਪਰਮਾਤਮਾ ਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤੇ ਸਾਨੂੰ ਇਹ ਇਲੈਕਸ਼ਨ ਨਹੀਂ ਤਾਂ ਪਹਿਲਾਂ ਤਾਂ ਜਿੱਤੇ ਹੋਏ ਸੀ ਆਪਾਂ, ਤਾਂ ਪੰਜ ਸਾਲ ਵਾਸਤੇ ਤੁਸੀਂ ਜਿਤਾਏ ਹੋਏ ਸੀ। ਹੁਣ ਵਿੱਚ ਦੀ ਇਲੈਕਸ਼ਨ ਆ ਗਈ ਤਾਂ ਲੜਾਂਗੇ, ਕੋਈ ਗੱਲ ਨਹੀਂ। ਤੇ ਉਹਨਾਂ ਨੇ ਖੁਸ਼ੀ ਮਨਾਈ ਹੈ ਜੀ ਇਸ ਗੱਲ ਦੀ, ਦੂਜਿਆਂ ਨੇ, ਵਿਰੋਧੀਆਂ ਨੇ, ਵੀ ਸ਼ਾਇਦ ਸਾਨੂੰ ਇੱਕ ਮੌਕਾ ਮਿਲ ਗਿਆ। ਉਸੇ ਦਿਨ ਹੀ, ਹਜੇ ਸੰਸਕਾਰ ਵੀ ਨਹੀਂ ਹੋਇਆ ਸੀ, ਉਸੇ ਦਿਨ ਹੀ ਲੱਗੇ ਸੀ ਮੀਟਿੰਗਾਂ ਕਰਨ ਵੀ ਕਿਵੇਂ ਕਰਨਾ। ਲੈ ਉਹ ਯਾਰ, ਸਿਵੇ ਤਾਂ ਠੰਡੇ ਹੋ ਲੈਣ ਦੋ, ਬਾਅਦ ਚ ਲੜ ਲਿਓ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬੰਦਾ ਥੋੜੀ ਦੁਬਾਰੇ ਆਉਂਦਾ ਹੈ। ਹੰਕਾਰ ਹੈ ਕਿ ਅਸੀਂ ਸ਼ਾਇਦ ਜਾਣਾ ਹੀ ਨਹੀਂ ਧਰਤੀ ਤੋਂ, ਅਸੀਂ ਸਦਾ ਹੀ ਹਾਂ। ਜਿਵੇਂ ਰਾਵਣ ਨੇ ਕਹਿੰਦੇ ਕਾਲ ਪਾਵੇ ਨਾਲ ਹੀ ਬੰਨ ਲਿਆ ਸੀ, ਪਰ ਧੁੰਨੀ 'ਚ ਤੀਰ ਫਿਰ ਜਦੋਂ ਵੱਜਿਆ ਸੀ, ਫਿਰ ਉਹ ਨਿਬੜ ਗਿਆ ਨਾ ਸਾਰਾ ਕੰਮ। ਫਿਰ ਇਹ ਧੁੰਨੀ 'ਚ ਤੀਰ ਕੌਣ ਮਾਰਦਾ? ਪਬਲਿਕ ਹੈ, ਜਨਤਾ। ਇਹ ਤੋਂ ਪਹਿਲਾਂ ਵੀ ਇਹਨਾਂ ਦੇ ਤੀਰ ਵੱਜੇ ਹੋਏ ਨੇ, ਅਕਲ ਹੀ ਨਹੀਂ ਆਉਂਦੀ, ਹੰਕਾਰ ਹੀ ਬੋਲੀ ਜਾਂਦਾ, ਹੰਕਾਰ ਹੀ ਬੋਲੀ ਜਾਂਦਾ।
ਸੋ ਇੱਕ ਪਾਸੇ ਪਿਆਰ ਹੈ, ਇੱਕ ਪਾਸੇ ਹੰਕਾਰ ਹੈ। ਚੁਣ ਲਿਓ ਉੱਨੀ ਤਰੀਕ ਨੂੰ ਕਿਹੜਾ ਚੁਣਨਾ ਹੈ। ਇੱਕ ਪਾਸੇ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ, ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ।
ਜ਼ਿਕਰਯੋਗ ਹੈ ਕਿ ਲੁਧਿਆਣਾ ਪੱਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦਾ ਦੇਹਾਂਤ ਹੋਇਆ ਸੀ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਤੇ ਇਸ ਸੀਟ ਦੇ ਉੱਤੇ ਹੁਣ ਜ਼ਿਮਨੀ ਚੋਣ ਹੋ ਰਹੀ ਹੈ। ਸਾਰੀਆਂ ਧਿਰਾਂ ਨੇ ਪੂਰਾ ਜ਼ੋਰ ਲਗਾਇਆ ਹੈ। ਆਮ ਆਦਮੀ ਪਾਰਟੀ ਨੇ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਪਰਉਪਕਾਰ ਸਿੰਘ ਘੁੰਮਣ ਨੂੰ ਟਿਕਟ ਦਿੱਤੀ ਹੈ ਤੇ ਭਾਜਪਾ ਵੱਲੋਂ ਜੀਵਨ ਗੁਪਤਾ ਚੋਣ ਮੈਦਾਨ 'ਚ ਨੇ। ਵੱਖ-ਵੱਖ ਪਾਰਟੀਆਂ ਵੱਲੋਂ ਸਟਾਰ ਪ੍ਰਚਾਰਕਾਂ ਦੀਆਂ ਸੂਚੀਆਂ ਵੀ ਜਾਰੀ ਕੀਤੀਆਂ ਗਈਆਂ ਨੇ। ਇਸ ਵਿਧਾਨ ਸਭਾ ਹਲਕੇ ਦੇ ਵਿੱਚ ਉੱਨੀ ਜੂਨ ਨੂੰ VOTING ਹੋਵੇਗੀ ਤੇ ਨਤੀਜੇ ਤੇਈ ਜੂਨ ਨੂੰ ਆਉਣਗੇ। ਹੁਣ ਦੇਖਣਾ ਹੋਵੇਗਾ ਕਿ ਕਿਹੜੀ ਧਿਰ ਦੇ ਉਮੀਦਵਾਰ ਨੂੰ ਲੁਧਿਆਣਾ ਪੱਛਮੀ ਦੇ ਲੋਕ ਜਿਤਾਉਂਦੇ ਨੇ।
ਲੁਧਿਆਣਾ ਜਿਮਨੀ ਚੋਣਾਂ ਲਈ ਪ੍ਰਚਾਰ ਜ਼ੋਰਾਂ ਤੇ ਹੈ। ਇੱਕ ਪਾਸੇ ਲੀਡਰ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰ ਰਹੇ ਨੇ ਤੇ ਦੂਜੇ ਪਾਸੇ ਦੂਜੇ ਤੇ ਜੰਮ ਕੇ ਰਗੜੇ ਲਗਾ ਰਹੇ ਨੇ। ਲੁਧਿਆਣਾ ਪਹੁੰਚੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ। ਡਾਕਟਰ ਗਾਂਧੀ ਨੇ ਆਪ ਦੀ ਦਿੱਲੀ ਲੀਡਰਸ਼ਿਪ ਤੇ ਪੰਜਾਬ ਦੇ ਮਨੁੱਖੀ ਤੇ ਆਰਥਿਕ ਸਰੋਤਾਂ ਦੀ ਲੁੱਟ ਕਾਰਨ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਜਿਨ੍ਹਾਂ ਅਦਾਰਿਆਂ ਨਾਲ ਪੰਜਾਬ ਦੀ ਆਰਥਿਕ ਤੈਅ ਹੁੰਦੀ ਹੈ, ਉਹਨਾਂ ਨੇ ਦਿੱਲੀ ਦੇ ਲਿਆਂਦੇ ਹੋਏ ਕਿਰਾਏ ਦੇ ਲੁਟੇਰੇ ਕਬਜ਼ੇ ਕੀਤੇ ਹੋਏ ਨੇ।
ਫੰਡ ਸੀਗਾ ਹੈਗਾ, ਇਹ ਕਹਿਣ ਨੂੰ ਆਮ ਆਦਮੀ ਸੀਗੇ, ਪਰ ਸਾਰਾ ਕੁਝ ਉਹ ਉਹਦੇ ਕੰਮ ਜੋ ਸੀਗੇ ਉਹ ਉਸ ਤੋਂ ਉਲਟ ਸੀਗੇ। ਹਾਈ ਕਮਾਂਡ ਕਲਚਰ ਜਿਵੇਂ ਪਾਰਟੀ 'ਚ ਦੇਖਿਆ ਤੁਸੀਂ, ਵੀਆਈਪੀ ਕਲਚਰ ਜਿਵੇਂ ਭਗਵੰਤ ਮਾਨ ਸਾਹਿਬ ਦੀਆਂ ਸਿਸਟਰ ਵੀ, ਮਦਰ ਵੀ, ਖੁਦ ਆਪ ਵੀ ਗੱਡੀਆਂ ਦੇ ਸੱਠ ਸੱਠ ਗੱਡੀਆਂ ਦੇ ਕਾਫਲੇ ਲੈ ਕੇ ਪੰਜਾਬ ਦੀਆਂ ਸੜਕਾਂ ਨੂੰ ਰੋਂਦੇ ਫਿਰਦੇ ਹੈਗੇ ਆ। ਜਿਸ ਤਰ੍ਹਾਂ ਸਾਰੇ ਪਾਰਟੀ ਦੇ ਐਮਐਲਏ ਤੇ ਮਿਨਿਸਟਰ ਸਾਹਿਬਾਨ ਪੰਜਾਬ ਵਿੱਚ ਤੇ ਦਿੱਲੀ ਦਾ ਜੋ ਲਾਣਾ ਹੈਗਾ ਹੈ, ਜੋ ਖਾਸ ਤੌਰ ਤੇ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਪੰਜਾਬ ਦੀਆਂ ਸੜਕਾਂ ਤੇ ਦੰਦਨਾਉਂਦਾ ਫਿਰਦਾ ਹੈਗਾ ਔਰ ਪੰਜਾਬ ਦੇ ਸਾਧਨਾਂ ਸਰੋਤਾਂ ਦੀ ਜਿਹੜੇ ਕੋਈ ਮਨੁੱਖੀ ਸਰੋਤ ਹੈ ਉਹ ਵੀ, ਜਿਹੜੇ ਸਾਡੇ ਆਰਥਿਕ ਸਰੋਤ ਉਹਨਾਂ ਦੀ ਵੀ ਜਿਸ ਤਰ੍ਹਾਂ ਲੁੱਟ ਕੀਤੀ ਜਾ ਰਹੀ ਹੈ। ਮਨੁੱਖੀ ਸਰੋਤਾਂ ਦੇ ਮਾਮਲੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਵਿੱਚ ਬਹੁਤ ਟੈਲੈਂਟ ਹੈ, ਉਹ ਬਹੁਤ ਲੋਕ ਨੇ ਜਿਹੜੇ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਨੇ, ਪੰਜਾਬ ਦੇ ਵਿਰਸੇ ਵਿਰਾਸਤ ਨਾਲ ਜੁੜੇ ਹੋਏ ਨੇ, ਮਾਂ ਬੋਲੀ ਪੰਜਾਬੀ ਨਾਲ ਜੁੜੇ ਹੋਏ ਨੇ, ਪੰਜਾਬ ਦੇ ਇਤਿਹਾਸ ਨਾਲ ਜੁੜੇ ਹੋਏ ਨੇ ਔਰ ਪੰਜਾਬ ਦੀਆਂ ਸਮੱਸਿਆਵਾਂ, ਚਾਹੇ ਉਹ ਖੇਤੀ ਦੀ ਸਮੱਸਿਆ ਹੋਵੇ, ਚਾਹੇ ਉਹ ਪਾਣੀ ਦੀ ਸਮੱਸਿਆ ਹੋਵੇ, ਚਾਹੇ ਉਹ ਵਾਤਾਵਰਣ ਦੀ ਸਮੱਸਿਆ ਹੋਵੇ, ਸਾਰੀਆਂ ਸਮੱਸਿਆਵਾਂ ਦੇ ਰੂਬਰੂ ਨੇ ਔਰ ਚੰਗੀ ਤਰ੍ਹਾਂ ਵਾਕਫ ਨੇ। ਉਹਨਾਂ ਲੋਕਾਂ ਨੂੰ ਰਾਜ ਸਭਾ ਭੇਜਣ ਦੀ ਬਜਾਏ ਦਿੱਲੀ ਦੇ ਚਹੇਤਿਆਂ ਨੂੰ ਉਹਨਾਂ ਨੂੰ ਦਿੱਲੀ ਭੇਜਿਆ ਗਿਆ। ਉਸ ਤੋਂ ਇਲਾਵਾ ਜੋ ਪੰਜਾਬ ਦੇ ਅਹਿਮ ਅਦਾਰੇ ਹੈ, ਜਿਨ੍ਹਾਂ ਦਾ ਜਿਨ੍ਹਾਂ ਰਾਹੀਂ ਪੰਜਾਬ ਦੀ ਆਰਥਿਕਤਾ ਚੱਲਦੀ ਹੈ, ਚਾਹੇ ਉਹ ਰੇਰਾ ਹੋਵੇ, ਚਾਹੇ ਉਹ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੋਵੇ, ਚਾਹੇ ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲਾਣਾ ਹੋਵੇ, ਚਾਹੇ ਜਿਹੜੀ ਜਿਹੜੀ ਲਾਰਜ ਇੰਡਸਟਰੀ ਕਾਰਪੋਰੇਸ਼ਨ ਹੋਵੇ, ਚਾਹੇ ਉਹ ਪੰਜਾਬ ਖੇ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੋਵੇ, ਜਿੰਨੇ ਅਹਿਮ ਅਦਾਰੇ ਹੈ ਜਿਨ੍ਹਾਂ ਨਾਲ ਪੰਜਾਬੀ ਦਾ ਵਾਹ ਪੈਂਦਾ, ਪੰਜਾਬੀ ਲੋਕਾਂ ਦਾ ਵਾਹ ਪੈਂਦਾ, ਪੰਜਾਬ ਦੀ ਆਰਥਿਕਤਾ ਤੈਅ ਹੁੰਦੀ ਹੈ ਔਰ ਪੰਜਾਬ ਦੇ ਜਿਹੜੇ ਸਾਧਨਾਂ ਤੋਂ ਪੈਸਾ ਖਜ਼ਾਨੇ 'ਚ ਆਉਣਾ ਹੁੰਦਾ, ਉਹਨਾਂ ਸਾਧਨਾਂ ਦੇ ਉੱਤੇ ਦਿੱਲੀ ਦੇ ਲਿਆਂਦੇ ਹੋਏ ਕਿਰਾਏ ਦੇ ਜਾਂ ਲੁਟੇਰੇ ਜਿਹੜੇ ਹੈਗੇ ਆ ਉਹ ਕਾਬਜ਼ ਹੋ ਗਏ ਹੈਗੇ ਆ।
ਲੁਧਿਆਣਾ ਜਿਮਨੀ ਚੋਣਾਂ ਦੌਰਾਨ ਉਮੀਦਵਾਰ ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ, ਉੱਥੇ ਹੀ ਸਿਆਸੀ ਬਿਆਨਬਾਜ਼ੀ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਹੁਣ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਭਾਜਪਾ ਆਗੂ ਰਵਨੀਤ ਬਿੱਟੂ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਰਵਨੀਤ ਬਿੱਟੂ ਨੇ ਆਪਣਾ ਇਮਾਨ ਵੇਚ ਕੇ ਭਾਜਪਾ ਜੁਆਇਨ ਕੀਤੀ ਹੈ। ਬਿੱਟੂ ਨੇ ਗੱਦੀ ਪਿੱਛੇ ਜਾਂ ਰਾਜਸਥਾਨ ਤੋਂ ਮਿਲੀ ਰਾਜ ਸਭਾ ਦੀ ਮੈਂਬਰਸ਼ਿਪ ਲਈ ਇਮਾਨ ਵੇਚਿਆ ਹੈ।
ਹੁਣ ਤੋਂ ਕੁਝ ਸਮਾਂ ਪਹਿਲਾਂ ਨਵੇਂ-ਨਵੇਂ ਭਾਜਪਾਈ ਬਣੇ ਰਵਨੀਤ ਸਿੰਘ ਬਿੱਟੂ ਚੰਦ ਸਾਥੀਆਂ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਔਰ ਬੇਹੁਦਗੀ ਵਾਲੀਆਂ ਗੱਲਾਂ, ਨੀਚੇ ਪੱਧਰ ਦੀਆਂ ਗੱਲਾਂ ਬੁਖਲਾਹਟ ਦੇ ਵਿੱਚ ਬੋਲਦੇ ਨੇ ਔਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਮੈਂ ਅੱਜ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਰਵਨੀਤ ਬਿੱਟੂ ਦੀ ਅਸਲੀਅਤ ਦੱਸਣ ਜਾ ਰਹੇ ਹਾਂ, ਬੜੇ ਧਿਆਨ ਨਾਲ ਸੁਣਿਓ। ਜਦੋਂ ਆਪਣਾ ਇਮਾਨ ਵੇਚ ਕੇ ਭਾਜਪਾ ਦੇ ਵਿੱਚ ਜੁਆਇਨ ਕੀਤੇ ਰਵਨੀਤ ਬਿੱਟੂ, ਇਮਾਨ ਕਿਉਂ ਵੇਚਿਆ? ਜਾਂ ਤਾਂ ਗੱਦੀ ਪਿੱਛੇ ਵੇਚਿਆ, ਜਾਂ ਤਾਂ ਜਿਹੜੀ ਰਾਜ ਸਭਾ ਦੀ ਮੈਂਬਰੀ ਰਾਜਸਥਾਨ ਤੋਂ ਮਿਲੀ ਹੈ ਜਾਂ ਤਾਂ ਉਹਦੇ ਪਿੱਛੇ ਵੇਚਿਆ, ਜਾਂ ਕੋਈ ਕੰਮ ਇਹੀ ਜਿਹਾ ਕੀਤਾ ਸੀ ਕਿ ਬੀਜੇਪੀ ਨੇ ਬਾਂਹ ਮਰੋੜ ਲਈ ਤੇ ਆਪਾਂ ਕਾਂਗਰਸ ਛੱਡ ਕੇ ਜਿਹੜੀ ਪਾਰਟੀ ਨੂੰ ਧੜੇ ਧੜੇ ਦੀਆਂ ਗਾਲਾਂ ਕੱਢਦੇ ਸੀ, ਉਹ ਵੀ ਉਸ ਪੱਧਰ ਦੀਆਂ ਗਾਲਾਂ, ਉਸ ਥੱਲੜੇ, ਉਸ ਨੀਵੇਂ ਪੱਧਰ ਦੀਆਂ ਗਾਲਾਂ ਕਿ ਜਿਹੜੀਆਂ ਸੁਣੀਆਂ ਨਹੀਂ ਸੀ ਜਾਂਦੀਆਂ, ਫਿਰ ਆਪਾਂ ਉਸੇ ਪਾਰਟੀ ਦਾ ਗਲ 'ਚ ਮਫਲਰ ਪਾ ਕੇ ਆਪਾਂ ਜੁਆਇਨ ਵੀ ਕਰ ਗਏ। ਤੇ ਅੱਜ ਅੱਜ ਅਸੀਂ ਬੈਠੇ ਨਸੀਹਤਾਂ ਦੇ ਰਹੇ ਹਾਂ ਲੋਕਾਂ ਨੂੰ। ਬਿੱਟੂ ਜੀ, ਪਹਿਲਾਂ ਤਾਂ ਇਹ ਡਿਸਾਈਡ ਕਰ ਲਓ ਕਿ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਨੂੰ ਕਿਵੇਂ ਵੰਡਿਆ, ਕਾਂਗਰਸੀ ਚ ਵੰਡਿਆ ਜਾਂ ਭਾਜਪਾ ਚ ਵੰਡਿਆ? ਇੱਕ ਤੁਹਾਡਾ ਭਰਾ ਕਾਂਗਰਸ ਚ ਬੈਠਾ ਹੈ, ਆਪ ਤੁਸੀਂ ਭਾਜਪਾ ਚ ਬੈਠੇ ਹੋ। ਜਦੋਂ ਤੁਸੀਂ ਇਲੈਕਸ਼ਨ ਲੜੀ ਸੀ ਉਰੋਂ ਮੈਂਬਰ ਪਾਰਲੀਮੈਂਟ ਦੀ, ਜਿਹੜੀ ਕਿ ਤੁਸੀਂ ਬੁਰੀ ਤਰ੍ਹਾਂ ਹਾਰੇ ਸੀ, ਉਹਦੇ ਵਿੱਚ ਕਾਂਗਰਸ 'ਚ ਬੈਠਾ ਤੁਹਾਡਾ ਭਰਾ ਉਰੇ ਤੁਹਾਡੀ ਮਦਦ ਕਰਨ ਦੇ ਲਈ ਆਪਣੀ ਪੂਰੀ ਟੀਮ ਭੇਜ ਰਿਹਾ ਤੇ ਅੰਡਰ ਕਵਰ ਤੁਹਾਡੀ ਮਦਦ ਕਰ ਰਿਹਾ। ਅੱਜ ਦੀ ਤਰੀਕ 'ਚ ਜਿਹੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਇਲੈਕਸ਼ਨ ਲੜ ਰਿਹਾ, ਉਹਦੀ ਇਲੈਕਸ਼ਨ ਕੰਪੇਨ ਦੇ ਵਿੱਚ ਸਿਰਫ ਮੂੰਹ ਮੱਥਾ ਦਿਖਾਉਣ ਦੇ ਲਈ ਤੁਹਾਡਾ ਭਰਾ ਉਰੇ ਆਂਦਾ, ਪਰ ਅੰਦਰੋਂ ਖਾਤੀ ਉਹ ਫੇਰ ਤੁਹਾਡੇ ਨਾਲ ਰਲਿਆ ਹੋਇਆ। ਚੱਲ ਕੀ ਰਿਹਾ? ਕਿਹਦਾ ਬੇਵਕੂਫ ਬਣਾਉਣ ਲੱਗੇ ਹੋਏ ਹੋ ਤੁਸੀਂ ਦੋਵੇਂ ਭਰਾ ਮਿਲ ਕੇ?
ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਪੁਲਿਸ ਸਕੰਜਾ ਕੱਸਦੀ ਨਜ਼ਰ ਆ ਰਹੀ ਹੈ। ਹੁਣ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਕਾਬੂ ਕੀਤੇ ਗਏ ਦੋਸ਼ੀਆਂ ਤੋਂ ਛੇ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਐਸਪੀ ਡੀ ਆਦਿੱਤਿਆ ਵਾਰੀਆ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋਵੇਂ ਮੁਲਜ਼ਮ ਆਪਸ 'ਚ ਰਿਸ਼ਤੇਦਾਰ ਹਨ।
ਇੱਕ ਗੁਰਜੀਤ ਸਿੰਘ ਅਲੀਆਸ ਕਾਲੂ, ਜੋ ਰਹਿਣੇ ਵਾਲਾ ਹੈ ਪੈਨੀ ਰਾਜਪੂਤਾਂ ਦੀ, ਤੇ ਇੱਕ ਕੈਪਟਨ ਸਿੰਘ, ਜੋ ਰਹਿਣੇ ਵਾਲਾ ਲਾਹੌਰੀ ਮਾਲ ਦੀ। ਦੋਨੋਂ ਦਾ ਅਰੈਸਟ ਹੋਇਆ ਹੈ ਜੀ along with six kilos of heroin. six kilos heroin ਤੇ ਉਹਨਾਂ ਦੇ ਮੋਟਰਸਾਈਕਲ ਨੂੰ ਅਸੀਂ ਬਰਾਮਦ ਕੀਤੇ ਹੈ। ਇਹਨਾਂ ਨੇ ਲਾਹੌਰੀ ਮਾਲ ਤੋਂ ਅੱਠ packets eight packets of heroin ਚੁੱਕ ਕੇ ਆਏ ਸੀ, ਜਦ ਐਸਐਚਓ ਉਹਨਾਂ ਦੀ ਟੀਮ ਦੇ ਨਾਲ ਅ, ਨਾਕਾ ਲਾ ਕੇ ਉਹਨੂੰ ਰਾਉਂਡ ਅਪ ਕੀਤੇ। ਇਹਨਾਂ ਦਾ ਇੱਕ ਹੈਂਡਲਰ ਹੋਰ ਹੈ ਜੀ, ਇਹਨਾਂ ਦਾ ਇੱਕ ਹੋਰ ਹੈਂਡਲਰ ਹੈ ਜੋ ਗੁਰੀ ਦਰਜੀ ਹੈ, ਜੋ ਇਹਨਾਂ ਦੇ ਨਾਲ ਪਹਿਲੇ ਵੀ ਕੰਮ ਕਰ ਚੁੱਕੇ ਹੈ ਤੇ ਤਿੰਨ ਪਾਰਸਲਸ ਪਹਿਲੇ ਵੀ ਲੈ ਚੁੱਕੇ ਇਹਨਾਂ ਨੇ। ਤੋ ਇਹ ਗੁਰੀ ਦਰਜੀ ਨੂੰ ਆਪਾਂ ਨੋਮੀਨੇਟ ਕੀਤੇ ਤੇ ਉਹਨਾਂ ਦਾ ਅਰੈਸਟ ਪੈਂਡਿੰਗ ਹੈ ਹੁਣ। ਇਹਨਾਂ ਦੇ ਉੱਤੇ ਪਹਿਲੇ ਕੋਈ ਐਫ ਆਈ ਆਰ ਹੈ ਨਹੀਂ, ਐਕਸੈਪਟ ਕੈਪਟਨ ਸਿੰਘ ਦੇ ਉੱਤੇ, ਜਿਹਦੇ ਉੱਤੇ ਪਹਿਲੇ F I R number ਤੇਰਾਂ ਪੀ ਐਸ ਰਾਜਾ ਸਾਂਸੀ ਦਾ ਹੈ ਔਰ ਇੱਕ ਚੋਰੀ ਦਾ ਮੁਕੱਦਮਾ ਹੈ। ਗੁਰਦੀਪ ਤੇ ਕੈਪਟਨ ਦੋਨੋਂ ਰਿਸ਼ਤੇਦਾਰ ਹੈ ਜੀ, ਦੋਨੋਂ ਕਜ਼ਨਸ ਹੈ, ਜੋ ਹੁਣ ਤੱਕ ਤਿੰਨ ਵਾਰ ਨਾਲ ਕੰਮ ਕਰ ਚੁੱਕੇ हैं।
टोटल कितनी गिरफ्तारियां हुई हैं इसमें?
दो गिरफ्तारी है, एक नॉमिनेटेड है।
सर, इनकी एज कितनी है?
अ, गुरजीत सिंह का चौबीस और कैप्टन सिंह का पच्चीस है।
ਸਰ, ਇਹ ਕਰਦੇ ਕੀ ਦੋਨੋਂ, ਕੈਪਟਨ ਤੇ ਗੁਰਜੀਤ?
गुरजीत एग्रीकल्चर काम करता है जी। अ, जितने भी जो सामान यूज़ करते हैं अपने पहले से, वो कि- किराए का काम करता है।
यहाँ पे सात मेंबर
ਤੇ ਕੈਪਟਨ?
ਤੇ ਕੈਪਟਨ ਕਰਦਾ ਇਲੈਕਟ੍ਰੀਸ਼ੀਅਨ ਕਰਦਾ
सर, प्रेस नोट पे सात दोषी गिरफ्तार लिखे हुए हैं।
है। सर, नहीं जी, कोई मिस्टेक मिस्टेक होगा।
सात लिखे हुए हैं।
Mistake mistake.
ਅੱਛਾ ਸਰ, ਕੈਪਟਨ ਕੀ ਕਰਦਾ ਜੀ, ਕੈਪਟਨ ਜੀ?
ਕੈਪਟਨ ਹੈ ਜੀ, ਕੈਪਟਨ ਕਰਦਾ ਹੈ ਇਲੈਕਟ੍ਰੀਸ਼ੀਅਨ ਦਾ ਕੰਮ, electrician.
Sir, out of Punjab कोई लिंक्स पता लगे हैं इनके?
एक पाकिस्तान का लिंक है ਹੁਣ ਤੱਕ, एक और अपना गुरी दर्जी ही है, जो लोकल ही है ਹੁਣ ਤੱਕ। इन्वेस्टिगेशन।
कितनी अभी तक कितनी कंसाइनमेंट्स है जो वो ये खपा चुके हैं?
तीन कंसाइनमेंट्स।
ਸਰ, ਕਿੰਨੀ ਕਿੰਨੀ ਕੁ ਦੇਰ ਤੋਂ ਕਰ ਰਹੇ ਸੀ ਕੰਮ?
ये पिछले ਹੁਣ ਤੱਕ जो तफ्तीश है, ਹੁਣ तक एक महीने से कर रहे हैं। Last one month they've taken three consignments. I their phone is being evaluated. ਜੋ ਗੁਰੀ ਦਰਜੀ ਹੈ, ਉਹਨਾਂ ਦੇ ਕੋਲ ਹੀ ਪ੍ਰਾਇਮਰੀ ਫੋਨ ਹੈ, ਜੋ ਫੋਨ ਯੂਜ਼ ਕਰਦੇ ਪਾਕਿਸਤਾਨ ਗੱਲ ਕਰਨ ਵਾਸਤੇ, ਤੇ ਉਹ ਜਦ ਫੜਾ ਜਾਏਗਾ ਤਾਂ ਪੂਰਾ ਇੰਟਰੋ ਕਰ
ਕਿਹਨੂੰ ਦੇਣੇ ਸੀ?
Any type of
sir, ਕਿਹਨੂੰ ਦੇਣੇ ਸੀ, ਕੁਝ ਆਇਆ ਸਾਹਮਣੇ?
ਨਹੀਂ ਜੀ, ਉਹ ਗੁਰੂ ਦਰਜੀ ਨੂੰ ਪਤਾ ਹੈ। ਜੋ ਆਗੇ ਬੰਦਾ ਉਹਨੂੰ ਰਹਿ ਗਿਆ, ਉਹਨੂੰ ਪਤਾ ਹੈ ਕਿ ਕਿਹਨੂੰ ਦੇਣਾ ਸੀ। ਉਹਦੇ ਕੋਲ ਪੂਰਾ ਪਹਿਲੇ ਵੀ ਜਿੰਨਾ ਵੀ ਕੰਮ ਕੀਤਾ, ਉਹਨੂੰ ਵੀ ਪਤਾ ਹੈ।
ਸਰ, ਜਿਹੜੇ ਕੁਝ ਦਿਨ ਪਹਿਲੇ ਤਰਨਤਾਰਨ ਕੰਸਾਈਨਮੈਂਟ ਕਾਫੀ ਫੜੀ, ਉਹਨਾਂ ਨਾਲ ਕੋਈ ਅਟੈਚਮੈਂਟ ਨਹੀਂ?
ਇਹਨਾਂ ਦਾ ਇੱਕ ਇੱਕ ਹੈ ਅਟੈਚਮੈਂਟ, ਜੋ ਆਪਣਾ ਕੈਪਟਨ ਸਿੰਘ ਹੈ, ਕੈਪਟਨ ਸਿੰਘ ਦਾ ਰਿਸ਼ਤੇਦਾਰ ਵੀ ਫੜਾ ਗਿਆ, ਬ੍ਰਦਰ ਬ੍ਰਦਰ ਫੜਾ ਗਿਆ ਉੱਤਾ ਤਰਨ ਤਾਰਨ ਚ ਅਲੋਂਗ ਵਿਦ ਟੂ ਪਿਸਟਲਸ। तो वो है रिश्ता, वो भी ਅਸੀਂ ਇਨਵੈਸਟੀਗੇਟ ਕਰ ਰਹੀ ਹੈ।
सर, इन्होंने कोई प्रॉपर्टी बनाई है ड्रग्स?
वो चेक कर रहे हैं जी, वो चेक कर रहे हैं because ਹੁਣ ਤੱਕ कल ही अरेस्ट हुए हैं, चेक कर रहे हैं।
सर, इन्होंने कोई कोई व्हीकल।
तीन दिन का रिमांड है, उस तो बाद।
ਯੁੱਧ ਨਸ਼ਾ ਵਿਰੁੱਧ ਤਹਿਤ ਜਿੱਥੇ ਨਸ਼ਾ ਤਸਕਰ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਹੀ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਵੱਖ-ਵੱਖ ਸਮਾਗਮ 'ਚ ਸ਼ਿਰਕਤ ਕੀਤੀ ਜਾ ਰਹੀ ਹੈ। ਖਾਸ ਕਰਕੇ ਉਹਨਾਂ ਹੁਸ਼ਿਆਰਪੁਰ 'ਚ ਵਿਲੇਜ ਡਿਫੈਂਸ ਕਮੇਟੀ ਨਾਲ ਵਿਚਾਰ ਵਟਾਂਦਰਾ ਕੀਤਾ, ਪੁਨਰਵਾਸ ਕੇਂਦਰ ਦਾ ਦੌਰਾ ਕੀਤਾ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇੱਕ ਪਾਸੇ ਨਸ਼ਾ ਤਸਕਰਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਸ਼ਾ ਬਰਾਮਦ ਹੋ ਰਿਹਾ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਆਗੂ ਲੋਕਾਂ ਨੂੰ ਵੀ ਸੰਬੋਧਨ ਕਰ ਰਹੇ ਨੇ। ਇਸੇ ਦੇ ਚੱਲਦਿਆਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਹੁਸ਼ਿਆਰਪੁਰ ਪਹੁੰਚੇ। ਗੁਲਾਬ ਚੰਦ ਕਟਾਰੀਆ ਨੇ ਡੀਏਵੀ ਕਾਲਜ ਹੁਸ਼ਿਆਰਪੁਰ ਵਿਖੇ ਵਿਲੇਜ ਡਿਫੈਂਸ ਕਮੇਟੀਆਂ ਨੂੰ ਸੰਬੋਧਨ ਕੀਤਾ। ਇਸ ਦੌਰਾਨ ਕਟਾਰੀਆ ਨੇ ਲੋਕਾਂ ਨੂੰ ਨਸ਼ੇ ਦੇ ਖਿਲਾਫ ਲਾਮਬੰਦ ਹੋਣ ਲਈ ਕਿਹਾ। ਉਹਨਾਂ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਹੁਸ਼ਿਆਰਪੁਰ ਫੇਰੀ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤੇ ਨਾਲ ਹੀ ਲਿਖਿਆ, ਨਸ਼ੇ ਦੇ ਵਿਰੁੱਧ ਨਿਰਣਾਇਕ ਯੁੱਧ, ਜਨ ਸਹਿਯੋਗ ਹੀ ਜਿੱਤ ਦੀ ਕੁੰਜੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹਰ ਨੌਜਵਾਨ, ਹਰ ਮਾਤਾ-ਪਿਤਾ, ਹਰ ਪਿੰਡ ਅਤੇ ਹਰ ਸੰਸਥਾ ਅੱਗੇ ਆਏ ਤਾਂ ਜੋ ਨਸ਼ੇ ਤੋਂ ਮੁਕਤੀ ਮਿਲ ਸਕੇ। ਇਹਦੇ ਨਾਲ ਹੀ ਗੁਲਾਬ ਚੰਦ ਕਟਾਰੀਆ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਫਤਿਹਗੜ੍ਹ ਦੇ ਪੁਨਰਵਾਸ ਕੇਂਦਰ ਦਾ ਵੀ ਦੌਰਾ ਕੀਤਾ। ਪੁਨਰਵਾਸ ਕੇਂਦਰ ਦੇ ਵਿੱਚ ਉਪਚਾਰ ਅਧੀਨ ਮਰੀਜ਼ਾਂ ਦੇ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ। ਗੁਲਾਬ ਚੰਦ ਕਟਾਰੀਆ ਨੇ ਨਸ਼ਾ ਪੀੜਤਾਂ ਨੂੰ ਨਵੇਂ ਸਿਰੇ ਤੋਂ ਜੀਵਨ ਸ਼ੁਰੂ ਕਰਨ ਦੀ ਪ੍ਰੇਰਣਾ ਦਿੱਤੀ। ਜ਼ਿਕਰਯੋਗ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਕਈ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਇਸ ਮੁਹਿੰਮ ਨੂੰ ਪਿੰਡਾਂ ਦੇ ਵਿੱਚ ਵੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਤਾਂ ਜੋ ਨਸ਼ਾ ਤਸਕਰਾਂ ਦੇ ਉੱਤੇ ਰੋਕ ਲਗਾਈ ਜਾ ਸਕੇ। ਇਸ ਤੋਂ ਪਹਿਲਾਂ ਕਈ ਪਿੰਡਾਂ ਦੀਆਂ ਪੰਚਾਇਤਾਂ ਮਤੇ ਵੀ ਪਾ ਚੁੱਕੀਆਂ ਨੇ ਕਿ ਉਹ ਨਸ਼ਾ ਤਸਕਰਾਂ ਦੇ ਨਾਲ ਕੋਈ ਵੀ ਸਬੰਧ ਨਹੀਂ ਰੱਖਣਗੀਆਂ। ਇਸ ਤੋਂ ਪਹਿਲਾਂ ਵੀ ਗੁਲਾਬ ਚੰਦ ਕਟਾਰੀਆ ਸਰਹੱਦੀ ਇਲਾਕਿਆਂ ਦਾ ਦੌਰਾ ਕਰ ਚੁੱਕੇ ਨੇ। ਕਟਾਰੀਆ ਨੇ ਨਸ਼ੇ ਦੇ ਖਿਲਾਫ ਲਾਮਬੰਦ ਕਰਨ ਵਾਸਤੇ ਬਾਰਡਰ ਏਰੀਆਜ਼ ਦੇ ਵਿੱਚ ਕਈ ਮੁਹਿੰਮਾਂ ਦਾ ਆਗਾਜ਼ ਕੀਤਾ ਸੀ। ਉਹਨਾਂ ਵੱਲੋਂ ਪੈਦਲ ਯਾਤਰਾ ਵੀ ਕੀਤੀ ਗਈ, ਜਿਸ ਨੂੰ ਕਾਫੀ ਹੁੰਗਾਰਾ ਮਿਲਿਆ। ਤੇ ਇੱਕ ਵਾਰ ਫਿਰ ਗੁਲਾਬ ਚੰਦ ਕਟਾਰੀਆ ਐਕਟਿਵ ਨਜ਼ਰ ਆ ਰਹੇ ਨੇ, ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਪੰਜਾਬ ਸਰਕਾਰ ਵੱਲੋਂ ਵੀ ਨਸ਼ੇ ਦੀ ਰੋਕਥਾਮ ਲਈ ਕਈ ਵੱਡੇ ਕਦਮ ਚੁੱਕੇ ਜਾ ਰਹੇ ਨੇ। ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ। ਆਏ ਦਿਨ ਨਸ਼ਾ ਤਸਕਰਾਂ ਨੂੰ ਨਸ਼ੇ ਦੇ ਨਾਲ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਹਦੇ ਨਾਲ ਹੀ ਨਸ਼ਾ ਪੀੜਤਾਂ ਨੂੰ ਨਸ਼ੇ ਦੀ ਮਾਰ ਤੋਂ ਬਚਾਉਣ ਵਾਸਤੇ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀਆਂ ਇਹਨਾਂ ਕੋਸ਼ਿਸ਼ਾਂ ਨੂੰ ਕਿੰਨਾ ਕੁ ਬੂਰ ਪੈਂਦਾ ਹੈ।
ਪੰਜਾਬ 'ਚ ਤਾਪਮਾਨ ਵਾਧਾ ਦਿਖਾਈ ਦੇ ਰਿਹਾ ਹੈ। ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਨੂੰ ਲੈ ਕੇ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦੇ ਮੁਤਾਬਿਕ ਅਗਲੇ ਦਿਨ 'ਚ ਤਾਪਮਾਨ 'ਚ ਹੋਰ ਵਾਧਾ ਹੋਵੇਗਾ। ਵਿਭਾਗ ਨੇ ਅਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ। ਸੂਬੇ 'ਚ ਸਭ ਤੋਂ ਵੱਧ ਤਾਪਮਾਨ ਬਠਿੰਡਾ 'ਚ ਦਰਜ ਕੀਤਾ ਗਿਆ।
ਜਿੱਥੇ ਇੱਕ ਪਾਸੇ ਬੀਤੇ ਦਿਨਾਂ ਦੇ ਦੌਰਾਨ ਪੰਜਾਬ ਵਾਸੀਆਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ ਸੀ, ਪਰ ਇੱਕ ਵਾਰ ਫਿਰ ਤਾਪਮਾਨ ਵਧਣ ਲੱਗਿਆ ਹੈ। ਮੌਸਮ ਵਿਭਾਗ ਵੱਲੋਂ ਪੰਜਾਬ ਦੇ ਲਈ ਤਿੰਨ ਦਿਨਾਂ ਦਾ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ ਹੈ। ਦਿਨਾਂ ਦੇ ਨਾਲ-ਨਾਲ ਰਾਤਾਂ ਵੀ ਗਰਮ ਹੋ ਰਹੀਆਂ ਨੇ। ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਹੋਰ ਵੀ ਵਧੇਗਾ, ਜਦਕਿ ਬਾਰਾਂ ਜੂਨ ਤੋਂ ਸੂਬੇ ਦੇ ਵਿੱਚ ਤਾਪਮਾਨ 'ਚ ਤਬਦੀਲੀ ਦੀ ਕਿਆਸਰਾਈ ਲਾਈ ਜਾ ਰਹੀ ਹੈ। ਪੰਜਾਬ ਦੇ ਤਾਪਮਾਨ 'ਚ ਢਾਈ ਡਿਗਰੀ ਸੈਲਸੀਅਸ ਦਾ ਵਾਧਾ ਦੇਖਿਆ ਗਿਆ ਹੈ।
ਵੱਖ-ਵੱਖ ਸ਼ਹਿਰਾਂ ਦੀ ਗੱਲ ਕਰੀਏ ਤਾਂ ਬਠਿੰਡਾ ਦਾ ਤਾਪਮਾਨ ਸਭ ਤੋਂ ਵੱਧ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਹੈ। ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਪਟਿਆਲਾ, ਸੰਗਰੂਰ, ਬਰਨਾਲਾ, ਬਠਿੰਡਾ, ਫਰੀਦਕੋਟ ਅਤੇ ਮੁਕਤਸਰ ਜ਼ਿਲ੍ਹਿਆਂ ਨੂੰ ਗਰਮੀ ਦਾ ਸਾਹਮਣਾ ਕਰਨਾ ਪਵੇਗਾ। ਇਹਨਾਂ ਜ਼ਿਲ੍ਹਿਆਂ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਹਦੇ ਨਾਲ ਹੀ ਲੁਧਿਆਣਾ, ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ, ਬਠਿੰਡਾ ਅਤੇ ਮੋਗਾ ਦੇ ਲਈ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਪੰਜਾਬ ਦੇ ਨੌਂ ਜ਼ਿਲ੍ਹਿਆਂ ਦਾ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਜਾ ਰਿਹਾ ਹੈ। ਇਹਦੇ ਨਾਲ ਹੀ ਮੌਸਮ ਵਿਭਾਗ ਨੇ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਵੀ ਲੂ ਦੀ ਚੇਤਾਵਨੀ ਜਾਰੀ ਕੀਤੀ ਹੈ। ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ ਅਤੇ ਰੋਹਤਕ ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਹਰਿਆਣਾ ਦੇ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਚੱਲ ਰਿਹਾ ਹੈ। ਸਭ ਤੋਂ ਵੱਧ ਤਾਪਮਾਨ ਹਰਿਆਣਾ ਦੇ ਵਿੱਚ ਸਿਰਸਾ ਅਤੇ ਰੋਹਤਕ ਦੇ ਵਿੱਚ ਦਰਜ ਕੀਤਾ ਗਿਆ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਪੰਤਾਲੀ ਡਿਗਰੀ ਤੋਂ ਵੀ ਉੱਪਰ ਚਲਾ ਗਿਆ ਹੈ। ਹੁਣ ਦੇਖਣਾ ਹੋਵੇਗਾ ਮੌਸਮ ਵਿਭਾਗ ਵੱਲੋਂ ਜਾਰੀ ਕੀਤੀਆਂ ਗਈਆਂ ਇਹ ਚੇਤਾਵਨੀਆਂ ਕਿੰਨੀਆਂ ਕੁ ਸਹੀ ਸਿੱਧ ਹੁੰਦੀਆਂ ਨੇ ਤੇ ਬਾਰਾਂ ਤਰੀਕ ਤੋਂ ਕਿਸ ਤਰ੍ਹਾਂ ਦੇ ਨਾਲ ਮੌਸਮ ਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ।
ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਪਸ਼ਟ ਕੀਤਾ ਕਿ ਔਰਤਾਂ ਦੀ ਮੁਫਤ ਬੱਸ ਸਫ਼ਰ ਦੀ ਸਹੂਲਤ ਵਿੱਚ ਕੋਈ ਬਦਲਾਅ ਨਹੀਂ ਕੀਤਾ ਜਾ ਰਿਹਾ ਹੈ, ਇਹ ਪਹਿਲਾਂ ਵਾਂਗੂ ਜਾਰੀ ਰਹੇਗੀ। ਮੀਡੀਆ ਦੇ ਇੱਕ ਹਿੱਸੇ 'ਚ ਆਈ ਖਬਰ ਨੂੰ ਗਲਤ ਦੱਸਿਆ। ਉਹਨਾਂ ਕਿਹਾ ਕਿ ਆਧਾਰ ਕਾਰਡ ਬੰਦ ਨਹੀਂ ਕੀਤੇ ਜਾ ਰਹੇ, ਆਧਾਰ ਕਾਰਡ ਨਾਲ ਹੀ ਸਹੂਲਤਾਂ ਮਿਲਣਗੀਆਂ।
ਪੰਜਾਬ 'ਚ ਸਰਕਾਰੀ ਬੱਸਾਂ 'ਚ ਔਰਤਾਂ ਲਈ ਮੁਫਤ ਯਾਤਰਾ ਜਾਰੀ ਰਹੇਗੀ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਪਸ਼ਟ ਕੀਤਾ ਹੈ ਕਿ ਆਧਾਰ ਕਾਰਡ ਤੇ ਮੁਫਤ ਬੱਸ ਸੇਵਾ ਬੰਦ ਨਹੀਂ ਕੀਤੀ ਜਾ ਰਹੀ। ਹਾਲਾਂਕਿ ਇਹ ਯਕੀਨੀ ਬਣਾਉਣ ਲਈ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ ਕਿ ਆਧਾਰ ਕਾਰਡ ਜਾਲੀ ਤਾਂ ਹਾਲਾਂਕਿ ਇਹ ਯਕੀਨੀ ਬਣਾਉਣ ਲਈ ਜਾਂਚ ਜ਼ਰੂਰ ਕੀਤੀ ਜਾਂਦੀ ਹੈ ਕਿ ਆਧਾਰ ਕਾਰਡ ਜਾਲੀ ਤਾਂ ਨਹੀਂ, ਨਾਲ ਹੀ ਜੇਕਰ ਇਹ ਜਾਲੀ ਪਾਇਆ ਜਾਂਦਾ ਤਾਂ ਕਾਰਵਾਈ ਵੀ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਇਸ ਸੇਵਾ ਨੂੰ ਬੰਦ ਕਰਨ ਦਾ ਫੈਸਲਾ ਨਹੀਂ ਕੀਤਾ ਹੈ।
ਬੀਬੀਆਂ ਦਾ ਫ੍ਰੀ ਬੱਸ ਸਫ਼ਰ ਜਿਹੜਾ ਏ, ਉਹ ਜਿਵੇਂ ਅੱਗੇ ਚੱਲਦਾ ਉਵੇਂ ਰੂਟੀਨ 'ਚ ਚੱਲਦਾ ਰਹੂਗਾ। ਕਈ ਮੀਡੀਆ ਚੈਨਲ ਜਾਂ ਅਖਬਾਰਾਂ ਐਵੇਂ ਫੇਕ ਖਬਰਾਂ ਲਾ ਦਿੰਦੇ ਆ ਕਿ ਜਿਹੜਾ ਆਧਾਰ ਕਾਰਡ 'ਤੇ ਫ੍ਰੀ ਬੱਸ ਸਫ਼ਰ ਆ ਉਹ ਬੰਦ ਕੀਤਾ ਜਾਊਗਾ। ਹਾਂ, ਜੇ ਕੋਈ ਨਕਲੀ ਆਧਾਰ ਕਾਰਡ ਪਾਇਆ ਜਾਂਦਾ, ਉਹਦੀ ਚੈਕਿੰਗ ਜ਼ਰੂਰ ਕਰਦੇ ਹਾਂ ਅਸੀਂ, ਉਹਦੇ 'ਤੇ ਕਾਰਵਾਈ ਵੀ ਕਰਦੇ ਹਾਂ। ਪਰ ਜਿਹੜੇ ਸਾਡੀਆਂ ਧੀਆਂ ਭੈਣਾਂ ਪੰਜਾਬ ਦੀਆਂ ਨੇ, ਉਹਨਾਂ ਦੇ ਆਧਾਰ ਕਾਰਡ 'ਤੇ ਇਸੇ ਤਰ੍ਹਾਂ ਹੀ ਫ੍ਰੀ ਬੱਸ ਸਫ਼ਰ ਆ ਜਿਹੜਾ ਉਹ ਰੂਟੀਨ 'ਚ ਚੱਲਦਾ ਰਹੂ। ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ, ਉਹ ਲੋਕਾਂ ਦੇ ਮਸੀਹਾ ਨੇ। ਧੀਆਂ ਭੈਣਾਂ ਤੇ ਸਾਡੀਆਂ ਜਿਹੜੀਆਂ ਮਾਵਾਂ ਆ, ਉਹਨਾਂ ਦੇ ਹੱਕ ਹਕੂਕ ਤੇ ਜੋ ਉਹਨਾਂ ਦੇ ਫਾਇਦੇ ਨੇ, ਉਹ ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਉਹ ਅੱਗੇ ਆਉਂਦੇ ਸਮੇਂ 'ਚ ਵੀ ਕਰਦੇ ਰਹਿਣਗੇ ਤੇ ਇਹ ਬੱਸ ਸਫ਼ਰ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਚੱਲਦਾ ਰਹੂਗਾ। ਤੇ ਜਿਹੜੇ ਕੋਈ ਮੀਡੀਆ ਚੈਨਲ ਇਹੋ ਜਿਹੀਆਂ ਫੇਕ ਖਬਰਾਂ ਚਲਾਉਂਦੇ ਆ, ਉਹਨਾਂ ਨੂੰ ਚੇਤਾਵਨੀ ਆ ਵੀ ਗਲਤ ਖਬਰਾਂ ਨਾ ਚਲਾਇਆ ਕਰਨ। ਜਿਹੜੀ ਕੋਈ ਸਹੀ ਖਬਰ ਆ ਜਾਂ ਕੋਈ ਸਾਡਾ ਵਰਜਨ ਲੈ ਕੇ ਉਹ ਕੋਈ ਖਬਰ ਚਲਾਇਆ ਕਰਨ, ਜੇ ਕੋਈ ਪਤਾ ਲੱਗਦਾ ਤੇ ਪੁੱਛ ਕੇ ਚਲਾਇਆ ਕਰਨ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ।
ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਔਰਤਾਂ ਲਈ ਮੁਫਤ ਬੱਸ ਸੇਵਾ ਅਪ੍ਰੈਲ ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਹੋਈ ਸੀ। ਉਸ ਸਮੇਂ ਸੂਬੇ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ। ਸੂਬੇ ਦੀ ਨਵੀਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਇਸ ਸੇਵਾ ਨੂੰ ਜਾਰੀ ਰੱਖਿਆ। ਜਾਣਕਾਰੀ ਮੁਤਾਬਕ ਇਸ ਯੋਜਨਾ ਤੋਂ ਕਰੋੜਾਂ ਔਰਤਾਂ ਨੂੰ ਲਾਭ ਹੋਇਆ ਹੈ ਤੇ ਹਰ ਰੋਜ਼ ਤਿੰਨ ਲੱਖ ਤੋਂ ਵੱਧ ਔਰਤਾਂ ਬੱਸਾਂ ਰਾਹੀਂ ਮੁਫਤ ਯਾਤਰਾ ਕਰਦੀਆਂ ਨੇ। ਇਹ ਸਹੂਲਤ ਪੰਜਾਬ ਰੋਡਵੇਜ਼, ਪਨਬੱਸ ਅਤੇ ਪੀਆਰਟੀਸੀ ਦੀਆਂ ਆਮ ਬੱਸਾਂ ਦੇ ਵਿੱਚ ਉਪਲਬਧ ਹੈ।
ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।